ਰਾਤ ਇੱਥੇ ਚੋਰੀ ਹੋਈ ਹੈ। ਐਕਚੁਅਲੀ ਪਹਿਲੇ ਵੀ ਇੱਥੇ ਕਾਫੀ ਵਾਰਦਾਤਾਂ ਹੋਈਆਂ ਤੇ ਅਸੀਂ ਸਾਵਧਾਨ ਵੀ ਹੋਏ, ਮੋਟੇ ਤਾਲੇ ਲਾਏ, ਸਭ ਕੁਝ ਅਸੀਂ ਕੀਤਾ ਵੀ ਇੱਧਰ ਉੱਧਰ ਇਨਫੋਰਮ ਵੀ ਕੀਤਾ ਹੋਇਆ ਸੀ ਵੀ ਸਭ ਕੁਝ ਸਾਡੇ ਦੇਖ ਰੇਖ ਰਹੇ। ਬਟ ਅਚਾਨਕ ਰਾਤੀ ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਕੀ ਤਾਲੇ ਤੋੜ ਕੇ ਲੈ ਗਏ। ਤੋੜੇ ਨਹੀਂ ਗਏ, ਕੱਟੇ ਗਏ ਆ ਤਾਲੇ। ਤਾਲੇ ਕੱਟ ਕੇ ਸਾਰਾ ਸਮਾਨ ਚੱਕ ਕੇ ਲੈ ਗਏ ਤੇ ਸ਼ਟਰ ਵਗੈਰਾ ਸਭ ਕੁਝ ਖੁੱਲ੍ਹਾ ਛੱਡਿਆ ਹੋਇਆ ਸੀ। ਜਦੋਂ ਅਸੀਂ ਸਵੇਰੇ ਆਏ, ਰੋਜ਼ ਦੀ ਤਰ੍ਹਾਂ ਅਸੀਂ ਤਾਲੇ ਲਾ ਕੇ ਜਾਂਦੇ ਤੇ ਸਵੇਰੇ ਆਏ ਤੇ ਦੇਖਿਆ ਸਭ ਕੁਝ ਟੁੱਟਾ ਹੋ- ਪਿਆ ਹੋਇਆ ਸੀ।
ਤੇ ਕਿੰਨੇ ਕੁ ਵਜੇ ਦੇ ਕਰੀਬ ਚੋਰੀ ਹੋਈ, ਕੁਝ ਪਤਾ ਲੱਗਿਆ ਹੈ ਜਾਂ ਕੋਈ ਐਸਾ?
ਇਹ ਬਾਰਾਂ ਵਜੇ ਤੋਂ ਬਾਅਦ ਹੀ ਹੋਈ, ਕਿਉਂਕਿ ਸਾਡੇ ਜਿਹੜੇ ਨਾਲ ਦੇ ਅਸੀਂ ਆਂਢ ਗੁਆਂਢ ਨੂੰ ਪੁੱਛਿਆ, ਉਹ ਕਹਿੰਦੇ ਬਾਰਾਂ ਵਜੇ ਤੱਕ ਤਾਂ ਅਸੀਂ ਜਾਗਦੇ ਹੀ ਹੁੰਦੇ ਹਾਂ, ਉਦੋਂ ਤੱਕ ਕੋਈ ਵਾਰਦਾਤ ਨਹੀਂ ਹੋਈ।
ਕਿਸ ਤਰ੍ਹਾਂ ਦੇਖਦੇ ਹੋ ਇਸ ਏਰੀਏ ਦੇ ਵਿੱਚ ਕੋਈ ਪੀਸੀਆਰ ਦੀ ਕੋਈ ਗਸ਼ਤ ਵਗੈਰਾ ਹੈਗੀ ਹੈ ਵੀ ਅਹ, ਜਿਹੜਾ ਇੱਦਾਂ ਦੀਆਂ ਅਣਸੁਖਾਵੀਆਂ ਘਟਨਾ ਨਾ ਹੋਣ? ਪੀਸੀਆਰ ਦਾ ਕੋਈ ਗੇੜਾ ਹੈਗਾ ਇੱਧਰ ਏਰੀਏ ਦੇ ਵਿੱਚ?
ਨਹੀਂ ਜੀ, ਬਿਲਕੁਲ ਨਹੀਂ।
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਕਿਸੇ ਨੇ ਮਾਰਕੀਟ ਵਾਲਿਆਂ ਨੇ ਕੋਈ ਮਿਲ ਕੇ ਕਦੀ ਕੋਸ਼ਿਸ਼ ਕੀਤੀ ਵੀ ਹੈ ਵੀ ਪੀਸੀਆਰ ਦੇ ਦਾ ਗੇੜਾ ਲਗਾਇਆ ਜਾਵੇ?
ਪਹਿਲਾਂ ਵੀ ਚੋਰੀ ਹੋਈ।
ਆਏ ਦਿਨ ਤੁਸੀਂ ਦੱਸ ਤੁਹਾਡੇ ਦੱਸਿਆ ਜਾ ਦੱਸਣ ਦੇ ਮੁਤਾਬਕ ਇੱਥੇ ਚੋਰੀਆਂ ਪਹਿਲਾਂ ਵੀ ਹੁੰਦੀਆਂ ਰਹੀਆਂ।
ਗ- ਕੀਤੀ ਗਈ ਹੈ, ਲੇਕਿਨ ਇੱਧਰ ਕੋਈ ਕਾਰਵਾਈ ਨਹੀਂ ਕੀਤੀ ਗਈ। ਕਿਸੇ ਪ- ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ ਕੀਤੀ ਗਈ ਵੀ ਇੱਥੇ ਅਸੀਂ ਦੇਖੀਏ ਕਿਉਂ ਚੋਰੀਆਂ ਹੋ ਰਹੀਆਂ, ਕਿਉਂ ਚੋ ਕਿਉਂ ਇਹ ਸਭ ਕੁਝ ਹੋ ਰਿਹਾ, ਲੁੱਟ ਖੋਹ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੇ ਹੁਣ ਕੀ ਮੰਗ ਚਾਹੁੰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਵੱਲੋਂ ਇਹ ਮੰਗ ਚਾਹੁੰਦੇ ਹਾਂ ਵੀ ਚੋਰੀਆਂ ਜਿਹੜੀ ਹੋ ਰਹੀਆਂ ਉਹ ਵਾਰਦਾਤਾਂ ਘਟਾਈਆਂ ਜਾਣ, ਚੋਰਾਂ ਨੂੰ ਫੜਿਆ ਜਾਵੇ ਤੇ ਪੁਲਿਸ ਪ੍ਰਸ਼ਾਸਨ ਦਾ ਇੱਥੇ ਰਾਤ ਨੂੰ ਜ਼ਿੰਮੇਵਾਰੀ ਦਿੱਤੀ ਜਾਵੇ ਵੀ ਰਾਤ ਨੂੰ ਰਹਿਣ, ਇੱਥੇ ਚੌਂਕੀਦਾਰ ਲਾਣ ਤਾਂ ਕਿ ਲੋਕ ਸੇਫ ਰਹਿਣ।
ਹਾਂਜੀ, ਕੀ ਨਾਮ ਹੈ ਤੁਹਾਡਾ ਤੁਹਾਡਾ
ਮੇਰਾ ਨਾਮ ਪ੍ਰੀਤੀ ਹੈ।
ਤੇ ਕੀ ਹੋਇਆ ਤੁਹਾਡੀ ਦੁਕਾਨ ਤੇ ਜਿਹੜਾ ਚੋਰੀ ਹੋਈ ਹੈ? ਇਹ ਕਿਹੜੀ ਜਗ੍ਹਾ ਹੈ ਜਿਹੜਾ ਥੋੜਾ ਦੱਸੋ।
ਇਹ ਹੈਗਾ ਕਿਹੜਾ ਏਰੀਆ?
ਗੋਪਾਲ ਨਗਰ ਚੌਕ।
ਗੋਪਾਲ ਨਗਰ ਚੌਂਕ, ਸ਼ਿਵ ਸ਼ਕਤੀ ਕਲੋਨੀ, ਗਲੀ ਨੰਬਰ ਦੋ।
ਤੇ ਕੀ ਵਾਕਿਆ ਹੋਇਆ? ਤੁਹਾਡੀ ਕਾਹਦੀ ਦੁਕਾਨ ਹੈ ਜਿੱਥੇ ਚੋਰੀ ਹੋਈ?
ਮੇਰਾ ਸਲੂਨ ਦਾ ਕੰਮ ਹੈ। ਹਾਲੇ ਤਾਂ ਸ਼ੋਰਟ ਟਾਈਮ ਹੀ ਹੋਇਆ ਮੈਨੂੰ ਓਪਨ ਕੀਤੇ ਨੂੰ, ਬਟ ਕਾਫੀ ਚੀਜ਼ਾਂ ਸੀਗੀਆਂ ਜੋ ਚੋਰੀ ਕਰਕੇ ਲੈ ਗਈਆਂ, ਜੋ ਮੈਂ ਕਾਫੀ ਟਾਈਮ ਤੋਂ ਜੋੜਦੀ ਆ ਰਹੀ ਸੀਗੀ। ਸਮਾਨ ਤਾਂ ਮੇਰਾ ਕਾਫੀ ਮਹਿੰਗਾ ਸੀਗਾ, ਮੇਕਅਪ ਦਾ ਸਮਾਨ ਸੀਗਾ, ਤਿੰਨ ਚਾਰ ਲੱਖ ਦਾ ਸਮਾਨ ਮੇਕਅਪ ਦਾ ਅਲੱਗ ਸੀਗਾ ਅਤੇ ਜਿੱਦਾਂ ਮਸ਼ੀਨਾਂ ਵਾਲਾਂ ਦੀਆਂ ਸਾਰੀਆਂ ਮਹਿੰਗੀਆਂ ਸੀਗੀਆਂ ਕਾਫੀਆਂ, ਇਨਵਰਟਰ ਅਤੇ ਗੁੱਲਕ 'ਚ ਵੀ ਕਾਫੀ ਪੈਸੇ ਸੀਗੇ। ਦੋ ਤਿੰਨ ਦਿਨਾਂ ਤੋਂ ਮੈਂ ਵੀ ਗੁੱਲਕ ਚੈੱਕ ਨਹੀਂ ਕੀਤਾ, ਇਨਵਰਟਰ ਚੱਕ ਕੇ ਲੈ ਗਏ ਨੇ। ਬਾਕੀ ਰੈਨੋਵੇਸ਼ਨ ਦਾ ਵੀ ਕਾਫੀ ਮਹਿੰਗਾ ਸਮਾਨ ਪਿਆ ਹੋਇਆ ਸੀ ਉਹਦੇ 'ਚ, ਸਾਰਾ ਏ ਟੂ ਜ਼ੈਡ ਸਮਾਨ ਚੱਕ ਕੇ ਲੈ ਕੇ ਗਏ ਨੇ।
ਕੋਈ ਸੀਸੀਟੀਵੀ ਵਗੈਰਾ ਆਈ ਹੈ, ਕੋਈ ਫੁਟੇਜ ਵਗੈਰਾ ਕਿ ਚੋਰ ਆਏ ਜਾਂ ਕਿੱਦਾਂ ਤਾਲਾ?
ਹਾਲੇ ਤਾਂ ਚੈੱਕ ਕਰ ਰਹੇ ਨੇ, ਹਾਲੇ ਕੁਛ ਨਹੀਂ ਪਤਾ ਲੱਗ ਰਿਹਾ।
ਕਿੰਨੇ ਕੁ ਤੱਕ ਦਾ ਜਿਹੜਾ ਸਮਾਨ ਸੀਗਾ ਜਿਹੜਾ ਨੁਕਸਾਨ ਕਰਕੇ ਤੁਹਾਡਾ ਜਿਹੜਾ ਅੱਜ?
ਛੇ ਪੰਜ ਛੇ ਲੱਖ ਤੱਕ ਦਾ ਸੀਗਾ।
ਪੰਜ ਛੇ ਲੱਖ ਦਾ ਸਮਾਨ ਸੀਗਾ ਅੰਦਰ ਜਿਹੜਾ ਪਾਰਲਰ ਦੇ ਅੰਦਰ।
ਹੂੰ।
ਤੇ ਮੌਕੇ ਤੇ ਹੁਣ ਪ੍ਰਸ਼ਾਸਨ ਆਇਆ?
ਹਾਂਜੀ।
ਪੁਲਿਸ ਕਰਮੀ ਕੋਈ ਆਏ ਆ ਕੋਈ ਦੇਖਭਾਲ ਕਰਨ ਲਈ?
ਹਾਂਜੀ ਹਾਂਜੀ, ਉਹ ਆਏ ਹੋਏ ਨੇ, ਦੇਖ ਰਹੇ ਨੇ, ਚੈੱਕ ਕਰ ਰਹੇ ਨੇ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ ਕਿ ਆਏ ਦਿਨ ਜਿਹੜੀਆਂ ਚੋਰੀਆਂ ਵੱਧ ਰਹੀਆਂ ਵਾ ਤੇ ਆਮ ਲੋਕ ਜਿਹੜਾ ਮਿਹਨਤ ਕਰਦਾ ਪਿਆ, ਤੁਸੀਂ ਜਿਹੜਾ ਮਿਹਨਤ ਕਰਕੇ ਹੁਣ ਇੰਨਾ ਕੁਝ ਜੋੜਿਆ ਸੀਗਾ ਔਰ ਅੱਜ ਚੋਰਾਂ ਦਾ ਜਿਹੜਾ ਅ, ਕਾਰਾ ਕਰ ਗਏ ਤੁਹਾਡੇ?
ਮੈਂ ਇਹੀ ਕਹੂੰਗੀ ਚੋਰੀ ਚੋਰੀ ਨੂੰ ਥੋੜ੍ਹਾ ਘਟਾਓ ਅਤੇ ਮੇਰੇ ਥੋੜ੍ਹੀ ਜਿਹੀ ਜੋ ਵੀ ਚੋਰੀ ਵਗੈਰਾ ਹੋਈ ਹੈ, ਉਹ ਪਲੀਜ਼ ਮੇਰਾ ਸਮਾਨ ਲੱਭ ਕੇ ਦੇ ਦੇਣ, ਕਿਉਂਕਿ ਮੇਰੀ ਮਿਹਨਤ ਬਹੁਤ ਲੱਗੀ ਇਹਦੇ 'ਚ।
ਹਾਂਜੀ।
ਸੁਮਨ ਰਾਣੀ।
ਕੀ ਕਹਿਣਾ ਚਾਹੋਗੇ, ਅੱਜ ਪਾਰਲਰ ਦੇ ਵਿੱਚ ਚੋਰੀ ਹੋਈ ਹੈ ਤੁਹਾਡੇ ਏਰੀਆ ਦੇ ਵਿੱਚ?
ਵੀ ਵੈਸੇ ਤਾਂ ਹਰੇਕ ਕੋਈ ਮਿਹਨਤ ਕਰਦਾ ਵਾ ਬੱਚਾ, ਕਹਿੰਦੇ ਨੂੰ ਕਹਿੰਦੇ ਆ ਵੀ ਆਪਣਾ ਅਗਾਂਹ ਕੋਈ ਕਾਮਯਾਬੀ ਕਰੀਏ, ਪਰ ਇੱਥੇ ਦੇ ਲੋਕ ਪਤਾ ਨਹੀਂ ਕਿੱਦਾਂ ਦੇ ਹੈਗੇ ਜਿਹੜੇ ਚੋਰੀਆਂ ਕਰਕੇ ਕਿਸੇ ਨੂੰ ਮਾੜਾ ਮੋਟਾ ਵੀ ਕਹਿੰਦੇ ਖਾਣ ਪੀਣ ਦੇ ਨਹੀਂ ਸਕਦੇ। ਅਗਲੇ ਕਹਿੰਦੇ ਆਪਣਾ ਸਟੈਂਡ ਕਿਉਂ ਹੁੰਦਾ ਵਾ। ਉਹ ਤੁਸੀਂ ਵੀ ਰਾਸ਼ਨ ਹਲੇ ਮਹੀਨਾ ਹੀ ਹੋਇਆ ਰਾਸ਼ਨ ਦੀ ਦੁਕਾਨ ਪਾਈ ਆ ਕਰਿਆਨੇ ਦੀ, ਸਾਡੀ ਦੁਕਾਨ 'ਚ ਵੀ ਚੱਕ ਕੇ ਲੈ ਗਏ ਸਿਲੰਡਰ, ਬੂਫਰ, ਪੈਸੇ ਵੀ ਲੈ ਗਏ ਚੱਕ ਕੇ, ਰਾਸ਼ਨ ਪੱਤਾ ਵੀ ਲੈ ਗਏ। ਸਾਡੀ ਤਾਂ ਦੋ ਦਿਨ ਹੋ ਗਏ ਇੰਨਾ ਮੂਡ ਖਰਾਬ ਹੋਇਆ ਆ ਨਾ ਬਹੁਤ ਜ਼ਿਆਦਾ। ਸਾਡਾ ਮੁੰਡਾ ਵੀ ਕਹਿੰਦਾ ਦੁਕਾਨ ਖਾਲੀ ਖਾਲੀ ਮੰਮੀ ਲੱਗਦੀ ਹੈ। ਮੈਂ ਕਿਹਾ ਕੋਈ ਵੀ ਨਹੀਂ ਇੱਥੇ, ਕੋਈ ਹੈ ਹੀ ਨਹੀਂ, ਦੇਖਦੇ ਹੀ ਨਹੀਂ ਕੋਈ।
ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ?
ਕਹਿੰਦੇ ਸਿਕਿਉਰਿਟੀ ਗਾਰਡ ਹੋਵੇ ਜਾਂ ਕੁਛ ਹੋਵੇ, ਕੁਛ ਵੀ ਨਹੀਂ ਕਰਦੇ।
ਤੇ ਹੁਣ ਕਿਵੇਂ ਦੇਖਦੇ ਹੋ ਅਹ,
ਅਸੀਂ ਤਾਂ ਆਪੇ ਵਿੱਚੇ ਸੌਂਦੇ ਵੀ ਰਹੇ ਹਾਂ ਦੋ ਦਿਨ, ਫਿਰ ਲੈਟਰਿਨ ਬਾਥਰੂਮ ਹੈ ਨਹੀਂ ਵਿੱਚ, ਦਿੱਕਤ ਹੁੰਦੀ ਆ। ਫਿਰ ਇਸੇ ਕਰਕੇ ਦੂਜੇ ਲੋਕ ਵੱਡੇ ਲਿਆ ਕੇ ਲਾਏ ਆ ਵੀ, ਪਰ ਫਿਰ ਵੀ ਧਿਆਨ ਇਹੀ ਰਹਿੰਦਾ, ਅੱਜ ਵੀ ਤਾਲਾ ਟੁੱਟਿਆ, ਅੱਜ ਵੀ ਤਾਲਾ ਟੁੱਟਿਆ।
ਭਾਜੀ, ਕਿਵੇਂ ਦੇਖਦੇ ਹੋ ਤੁਹਾਡੀ ਮਾਰਕੀਟ ਦੇ ਵਿੱਚ ਪਹਿਲਾਂ ਵੀ ਚੋਰੀ ਹੋਈ ਹੈ ਔਰ ਅ- ਅ- ਅੱਜ ਫੇਰ ਤੋਂ ਜਿਹੜਾ ਚੋਰੀ ਹੋਈ ਹੈ ਪਾਰਲਰ?
ਭਾਜੀ, ਪਹਿਲੇ ਅਸੀਂ ਸਾਡੀ ਦੁਕਾਨ ਖੋਲ੍ਹੀ ਆ, ਅਸੀਂ ਪੰਦਰਾਂ ਮਹੀਨਾ ਹੋਇਆ ਦੇਖਦਿਆਂ ਨੂੰ ਵੀ ਉਹਨਾਂ ਜਾਣ ਪਛਾਣ ਕਰ ਲਈ ਉਹਦੇ ਤੇ ਕੀ ਕੀ ਹੈਗਾ ਆ, ਕੀ ਕੀ ਦਾ ਤਾਲੇ ਲੱਗਦੇ ਆ, ਕੀ ਕੀ ਲੱਗਦੇ ਆ। ਔਰ ਇਹਨਾਂ ਨੇ ਧੁੰਦ ਦੇ ਵਿੱਚ ਤਿੰਨ ਵਜੇ ਸਾਡਾ ਕਰਦੇ ਨੂੰ ਚਾਰ, ਸਾਢੇ ਤਿੰਨ, ਚਾਰ ਦੇ ਵਿੱਚ ਵਿੱਚ ਸਾਡਾ ਤਾਲਾ ਭੰਨਿਆ, ਬੂਫਰ ਦਸ ਹਜ਼ਾਰ ਦਾ, ਸਿਲੰਡਰ ਸਾਡਾ, ਰਾਸ਼ਨ ਪੱਤਾ ਔਰ ਇਹਦੇ ਵਿੱਚੋਂ ਉਹ ਸੀਗਾ ਪੰਜ ਹਜ਼ਾਰ ਰੁਪਈਆ ਅਸੀਂ ਕਿਰਾਇਆ ਦਿੰਦੇ ਮਤੇ, ਉਹ ਵੀ ਚੱਕ ਲੈ ਗਏ ਸਾਰੇ।
ਤੁਹਾਡੇ ਕਹਿਣ ਮੁਤਾਬਕ ਇਸ ਮਾਰਕੀਟ ਨੂੰ ਟਾਰਗੇਟ ਕੀਤਾ ਜਾ ਰਿਹਾ ਚੋਰਾਂ ਵੱਲੋਂ ਲਗਾਤਾਰ?
ਹਾਂਜੀ।
ਹਾਂ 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 ਹਾਂ।
ਤੁਹਾਡੀ ਦੁਕਾਨ ਤੇ ਚੋਰੀ ਹੋਈ ਤੇ ਅੱਜ ਪਾਰਲਰ ਤੇ ਹੋਈ।
ਅੱਜ ਅੱਜ ਪਾਰਲਰ ਹੋ ਗਈ, ਅੱਜ ਪਾਰਲਰ ਹੋ ਗਏ।
ਤੇ ਕਿੰਨੇ ਕੁ ਦਾ ਨੁਕਸਾਨ ਕਰ ਗਿਆ ਜੀ ਪਾਰਲਰ ਦਾ ਤੇ ਤੁਹਾਡਾ ਵੀ ਜਿਹੜਾ ਅ, ਪਹਿਲਾਂ ਚੋਰੀ ਹੋਈ ਸੀ, ਕਿੰਨੇ ਕੁ ਦਾ?
ਕੰਨੂ-
ਸਾਡਾ
ਸਾਡਾ ਭਾਜੀ ਪੱਚੀ ਪੱਚੀ ਤੀਹ ਤੀਹ ਕੁ ਹਜ਼ਾਰ ਦੇ ਲਗਭਗ ਸਾਡਾ ਹੋ ਗਿਆ।
दो बंदे यहाँ पर भी वो अपने में बना प्रवेश।
ਆ ਗਿਆ ਹੁਣ ਆਲਾ, ਦੇਖ ਤੇਰੇ ਵਾਲੇ ਆ ਗਏ।
पैदल लेके आते हैं गाड़ी।
गाड़ी चलाते नहीं, ਤੇਰਾ ਵੀ ਲੱਗੇ ਤੋੜਨ।
ਮੇਰਾ ਵੀ ਤੋੜਨ ਕੀਤੀ ਆ, ਉਹਦਾ ਵੀ।
ਨਹੀਂ, ਹੁਣ ਪਹਿਲੋਂ ਤੇ ਤੇਰੇ ਨੂੰ ਲੱਗੇ ਨੇ।
ਤੇਰੇ ਸੀਸੀਟੀਵੀ ਕੈਮਰੇ ਲੱਗੇ ਆ?
ਇਹ ਕਿੰਨਾ ਟਾਈਮ ਉਦੋਂ?
ਤੇਰੇ ਲੱਗੇ ਬਾਈ?
ਕਿੰਨਾ ਟਾਈਮ ਸੀ ਉਦੋਂ? ਟਾਈਮ ਨਹੀਂ ਆ
दो बज के सतारह मिनट।
ਵੀਡੀਓ ਬਣਾ ਲਾ, ਉਹ ਦੇਖ ਲੈ, ਦੇਖੋ ਲਾਈਟ ਮਾਰੀ ਟੋਰਚ।
ਟੋਰਚ ਟੋਰਚ ਵੀ ਰੱਖੀ ਏ।
ਹਾਂ, ਟਾਰਚ ਰੱਖਾ ਹੈ ਛੋਟਾ ਹਾਈ ਟਾਰਚ, ਤਾਲਾ ਖੋਲने का जुगाड़ करता होगा। ਬਣਾ ਲਾ, ਚਲੋ ਭਾਈ ਕਰ ਦਿੰਦੇ ਆ।
ਉਹ ਕਰ ਦੇਣ।
ਬਾਈਕ ਡਿਸਕਵਰ ਆ।
ਉਰਲੇ ਉਰਲੇ ਨੂੰ ਚੈੱਕ ਕੀਤਾ, ਤੇਰੇ ਨੂੰ, ਪੌੜੀ ਵਾਲੇ ਨੂੰ ਵੀ। ਉਹ ਪੌੜੀ ਵਾਲੇ ਨੂੰ ਲੱਗੇ ਨੇ, ਉਹਨੂੰ ਵੀ ਲੱਗੇ ਰਹੇ।
ਨਹੀਂ ਹੋਏ।
आराम से रात भर ताला तोड़ रहे हैं। जो से किया।
ਪੂਰਾ ਜ਼ੋਰ ਲਾਇਆ ਪੂਰਾ ਪਹਿਲੇ ਪੌੜੀ ਵਾਲੇ ਨੂੰ ਤੋੜਨ ਦਾ।
ठंडी लग जाएगी बेटा।
ਅਗਲਾ ਨੰਬਰ ਇਹਨਾਂ ਦਾ ਹੀ ਆ ਮੈਨੂੰ ਲੱਗਦਾ, ਜਿੱਦਾਂ ਲੱਗੇ ਹੋਏ ਇਨਕੁਆਇਰੀ ਕਰਨ।
उसका जो ना
ਚਾਬੀ ਦਾ ਨੰਬਰ ਲੈ ਕੇ ਆਉਣਗੇ ਹੁਣ ਚੱਜ ਦੇ।
ਹੂੰ। ਚਾਬੀ ਦਾ ਨੰਬਰ ਲੈ ਗਏ ਹੋਊਗੇ।
ਹੂੰ।
हाँ, ये भी हो सकता है चाबी नंबर ले जाए, चाबी बनवा लेते हैं, बन जाती है।
ਹੂੰ ਹੂੰ, ਤਾਲੇ ਬਦਲਦੀਆਂ ਅੱਜ ਦੋਵੇਂ।
ਕੈਮਰੇ ਲਵਾਓ ਪਹਿਲਾਂ ਤਾਂ।
ਇੱਕ ਬੰਦਾ ਵੀ ਰੱਖਣਾ ਪੈਣਾ ਭਾਜੀ।
ਬੰਦਾ ਰੱਖਣਾ ਰੱਖਣਾ ਪੈਣਾ ਇੱਕ ਕਲੋਨੀ ਕੋਈ ਘੈਂਟ ਜਿਹਾ ਬੰਦਾ ਹੋਵੇ ਵਧੀਆ। ਪੂਰੀ ਕੋਸ਼ਿਸ਼ ਲੱਗੇ ਨਾ ਤੇਰੇ ਤਾਲੇ ਨਾਲ ਘੋਲੇ ਨੇ ਨਹੀਂ ਵੇਖਦਾ ਵੀ ਖੁੱਲਿਆ ਹੀ ਨਹੀਂ ਉਹ। ਪੂਰਾ ਜ਼ੋਰ ਲਾਇਆ।
ਘੈਂਟ ਨੂੰ ਕੀ, ਉਹਨੇ ਬਾਂਹ ਬੰਨ ਕੇ ਬਿਠਾ ਦੇਣਾ ਉਹਨੂੰ ਵੀ, ਅੱਛਾ ਜਿਹੜਾ ਕੰਮ ਕਰਦਾ।
ਇਹਨਾਂ ਦੇ ਤੇ ਲੱਗੇ ਰਹਿਣੇ, ਉਹ ਪੂਰੀ ਕੋਸ਼ਿਸ਼ ਕਰਦੇ ਰਹਿਣੇ ਓਏ।
ਦੋ ਮਿੰਟ ਹੋ ਗਏ ਇੱਥੇ ਖੜੇ ਇਹਨਾਂ ਨੂੰ।
ਦੋ ਮਿੰਟ ਲੱਗੇ ਰਹਿਣੇ ਤੇ ਅਜੇ ਨਹੀਂ ਖੁੱਲ ਉਧਰ ਖੁੱਲੇ ਹੀ ਨਹੀਂ।
ਮੇਰੇ ਸਾਰੇ ਜਿੰਦੇ ਵੱਖਰੇ ਵੱਖਰੇ ਲੱਗੇ ਹੋਏ ਨਾ।
ਭਾਈ, ਬਾਈਕ ਦਾ ਨੰਬਰ ਵੀ ਹੈਗਾ ਵਾ ਇਹਦਾ।
ਹੈਗਾ।
ਇਹਦਾ ਬਾਈਕ ਦਾ ਨੰਬਰ ਨਿਕਲ ਜਾਣਾ ਕਦੀ।
ਗੱਲ ਇਹ ਆ ਵੀ ਹੁਣ ਜ਼ੂਮ ਹੁੰਦਾ ਇੱਥੇ?
ਜ਼ੂਮ ਨਹੀਂ ਹੁੰਦਾ ਇਹ।
ਨਹੀਂ ਭਾਈ, ਲੇਕਿਨ ਬਲਰ ਆਊਗਾ।
ਨਹੀਂ, ਬਲਰ ਨਹੀਂ ਦਿਖੂਗਾ।
ਨੰਬਰ ਕਹਾਂ? ਥੋੜਾ ਕਿ ਇੰਨਾ ਕੁ ਹਿੱਸਾ ਇਹਨਾਂ ਦਾ, ਇਹਨਾਂ ਦਾ ਇੰਨਾ ਕੁ ਹਿੱਸਾ ਜ਼ੂਮ ਕਰ ਦੇ।
ਹੈ ਬਾਈਕ ਕਿਹੜੀ ਆ?
ਤਾਂ ਕਿ ਪਤਾ ਲੱਗਣ, ਸ਼ਾਇਦ ਬੰਦੇ ਦੀ ਪਛਾਣ ਹੀ ਹੋ ਜਾਏ।
ਮੈਨੂੰ ਡਿਸਕਵਰ ਲੱਗ
इसको हो जाने दीजिए, इनको वारदात कर लेने दीजिए।
ਫਿਰ ਵਾਪਸ ਆਈ ਆ।
ਵਾਪਸ ਆਈ ਸਕੂਟਰੀ ਤੋਂ, ਨਿਗਾਹ ਮਾਰ ਕੇ ਲੱਗਦਾ ਨਾ।
ਜਾਂ ਫਿਰ ਇਹ ਹੋਊਗਾ, ਇੱਕ ਬੰਦੇ ਨੇ ਉੱਥੇ ਉਤਾਰਤਾ ਆਪਣਾ ਪਾਰਲਰ ਤੇ, ਆਪ ਅੱਗੇ ਚਲੇ ਗਈ, ਕਿਸੇ ਨੂੰ ਸ਼ੱਕ ਨਾ ਹੋਵੇ ਕੋਈ ਇੱਥੇ ਖੜਾ ਵਾ।
ਇੱਕ ਨੂੰ ਵਾਪਸ।
ਹੋਰ ਸਲੋ ਕਰ ਦੋ ਬਈ।
ਚੱਲ ਚੋਪੀ ਲਾ ਦੀ, ਚਲੋ।
ਲਾਈਟ ਕਰਕੇ ਪਤਾ ਬਸ ਠੀਕ ਹੈ, ਠੀਕ।
ਲਾਈਟ ਕਰਕੇ ਪਤਾ ਨਹੀਂ।
ਤੇਰੀ ਗੱਡੀ ਆ, ਅਗਰ ਬੈਕ ਨੂੰ ਦੇਖ ਰਿਹਾ ਤਾਂ।
ਆ ਗੱਡੀ ਬੈਕ ਕਰਾ ਰਿਹਾ ਮੈਨੂੰ ਤਾਂ ਲੱਗਦਾ। ਨਹੀਂ, ਹੁਣ ਤਾਂ ਸਿੱਧਾ ਵਾ।
क्या हुआ प्रभु जी? तो रोते क्यों हो यार? इतना बार मर रहो करके।
ਆ ਪਾਇਆ ਹੋਇਆ, ਬੰਨਿਆ ਮੂੰਹ।
ਹਾਂ, ਮੂੰਹ ਬੰਨਿਆ।
ਬਾਬੂ।
ਪਰ ਭਾਈ, ਪਛਾਣ ਨਹੀਂ ਨਾ ਹੋਣੀ ਬੰਦੇ ਦੀ।
एक्टिवा एक गली में मोड़ लेते हैं। इधर देखो, उधर गली को मोड़े।
ਇੱਕ ਮਿੰਟ।
लाइट से पता लग रहा है।
एसी लगा लेना, ठंडा होता है, सुनना करके।
ਸਾਲੀ ਮੇਰੀ ਭਜਾ ਕੇ ਨਾ ਲਿਆਈ ਹੁਣ, ਉਹ ਆ ਵੀ ਭਜਾ ਕੇ ਚੱਲੀ।
ये उधर गली च मुड़ गई।
ਆਪਣੇ ਨਾਰਮਲ ਟਾਈਮ ਤੇ ਜਾ ਰਹੀ ਗਾੜੀ ਹੈ। ਆਧਾ ਘੰਟਾ ਹੋ ਗਿਆ इसको।
फिर उसी गली में घुसी है।
ਭਾਜੀ ਉਹੀ ਹੈ ਬਸ।
ਉਹ ਫਿਰ ਉਧਰ ਘੁਮਾ।
कुत्ते आ जाते हैं।
ਉਹਦੇ ਉਹਦੇ
ਬਹੁਤ ਤੇਜ਼ ਆ।
ਇਹ ਕੀ ਚੀਜ਼?
ਉਹ ਤਾਂ ਪਿੱਛੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਏਐਸਏ ਜਸਵਿੰਦਰ ਸਿੰਘ।
ਸਰ, ਚੋਰੀ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ, ਅਹ ਕੀ ਤਫਤੀਸ਼ ਹੋਈ ਹੈ ਤੁਹਾਡੇ ਵੱਲੋਂ?
ਤੇ ਅੰਦਰ ਚੈੱਕ ਚੈੱਕ ਕਰ ਲਿਆ ਅਸੀਂ, ਮੋ- ਅ, ਮੋਬਾਈਲ ਤੇ ਮੂਵੀ ਬਣਾ ਲਈ, ਬਾਕੀ ਕੈਮਰੇ ਚੈੱਕ ਕਰਕੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਕੀ ਲੱਗਦਾ ਜਿਹੜਾ ਇਹ ਤਾਲੇ ਆ ਜਿਹੜੇ ਤੋੜੇ ਗਏ ਆ ਜਾਂ ਉਹ ਚੋਰਾਂ ਕੋਲੋਂ ਪਹਿਲਾਂ ਚਬਦੀ ਸੀਗੀ?
ਇਹ ਸ਼ੱਕ ਦੇ ਸ਼ੱਕ ਤੇ ਇਹਨਾਂ ਦੇ ਜੋ ਕੋਈ ਕੰਮ ਕੁਮ ਕਰਦਾ ਹੋਊਗਾ ਪੁਰਾਣਾ, ਉਹਨਾਂ ਤੋਂ ਪੁੱਛਗਿੱਛ ਹੋਊਗੀ, ਫੇਰ ਕਲੀਅਰ ਹੋਊਗਾ।
ਸਰ, ਕਿੰਨੇ ਕੁ ਦਾ ਨੁਕਸਾਨ ਕਰਕੇ ਗਏ ਆ ਚੋਰ ਅੱਜ?
ਇਹ ਤਿੰਨ ਦੇ ਏਰੀਏ ਕਹਿੰਦੇ ਆ।
ਹਾਂਜੀ?
ਤਿੰਨ ਲੱਖ ਦੇ ਏਰੀਏ ਨਾ।
ਤਿੰਨ ਲੱਖ ਦਾ?
ਕਰੀਬ ਕਰੀਬ ਦੇ।
ਅੱਛਾ ਜੀ, ਤੇ ਸਰ ਕੀ ਕੀ ਚੋਰੀ ਹੋਇਆ, ਦੱਸਿਆ ਤੁਹਾਨੂੰ ਉਹਨਾਂ ਨੇ?
ਇਹਨਾਂ ਨੇ ਉਹ ਕਰੀਮਾਂ ਮਹਿੰਗੀਆਂ, ਮਹਿੰਗਾ ਸਮਾਨ ਆ ਇਹਦਾ, ਬਹੁਤ ਥੋੜੇ ਪੈਸੇ ਆ, ਪੰਜ ਦਸ ਕੁ ਹਜ਼ਾਰ ਦੇ ਕਰੀਬ।
ਅੱਛਾ ਜੀ। ਸਰ, ਥੋੜੇ ਦਿਨ ਪਹਿਲਾਂ ਵੀ, ਦੋ ਕੁ ਦਿਨ ਪਹਿਲਾਂ ਵੀ ਨਾ- ਨਾਲ ਦੀ ਕਿਸੇ ਦੁਕਾਨ ਤੇ, ਕਰਿਆਨੇ ਦੀ ਦੁਕਾਨ ਤੇ ਚੋਰੀ ਹੋਈ ਹੈ, ਉਸ ਦਾ ਵੀ ਜਿਹੜਾ ਕੋਈ ਕਾਰਵਾਈ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ, ਇਹਨਾਂ ਦਾ ਕਹਿਣਾ ਹੈਗਾ।
ਤਫਤੀਸ਼ ਚੱਲ ਰਹੀ ਹੈ ਉਹਦੀ।
ਅੱਛਾ ਜੀ। ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾਊਗੀ ਚੋਰਾਂ ਦੇ ਖਿਲਾਫ, ਕਿਉਂਕਿ ਇਸ ਏਰੀਏ ਦੇ ਵਿੱਚ ਅ, ਆਏ ਦਿਨ ਜਿਹੜਾ ਦੱਸਿਆ ਜਾ ਰਿਹਾ ਕਿ ਪੀਸੀਆਰ ਦੀ ਗਸ਼ਤ ਵੀ ਹੈ ਨਹੀਂ ਗੀ ਤੇ ਚੋਰੀਆਂ
ਪੀਸੀਆਰ ਦੀ ਗਸ਼ਤ ਵਧਾਈ ਜਾਊਗੀ ਤੇ।
ਸਰ, ਕੀ ਨਾਂ ਜੀ ਤੁਹਾਡਾ?
ASA Jaswinder Singh.
Okay sir, thank you ਜੀ। ਹਾਂਜੀ ਸਰ, ਕੀ ਨਾਂ ਜੀ ਤੁਹਾਡਾ?
ਹਾਂਜੀ, ਇਸ ਸ਼ਾਮ ਸਿੰਘ ਸਰ।
ਸਰ, ਇੱਥੇ ਚੋਰੀ ਹੋਈ ਹੈ ਆਪਣਾ ਪਾਰਲਰ ਦੇ ਵਿੱਚ ਤੇ ਕਈ ਦੁਕਾਨਾਂ ਦੀ ਵੀ ਕੋਸ਼ਿਸ਼ ਕੀਤੀ ਚੋਰ
ਹਾਂਜੀ। ਦੋ ਤਿੰਨ ਹਾਂ ਦੁਕਾਨਾਂ ਦੇ ਜਿੰਦੇ ਤੋੜਨ ਦੀ ਕੋਸ਼ਿਸ਼ ਕੀਤੀ ਆ, ਹੁਣ ਮੌਕੇ ਤੇ ਆਏ ਆ, ਬਾਕੀ ਕੈਮਰੇ ਕੂਮਰੇ ਖੰਗਾਲਦੇ ਆ, ਦੇਖਦੇ ਆ ਜਿੰਨਾ ਕੁ ਆਪਾਂ ਨੂੰ ਪਤਾ ਲੱਗਦਾ, ਵੱਧ ਤੋਂ ਵੱਧ ਸਪੋਰਟ ਕਰਾਂਗੇ ਆਪਾਂ। ਉਹਨਾਂ ਦਾ ਨੁਕਸਾਨ ਬਥੇਰਾ ਹੋ ਗਿਆ ਉੱਦਾਂ, ਬਿਊਟੀ ਪਾਰਲਰ ਤੇ ਜ਼ਿਆਦਾ ਹੋਇਆ, ਬਾਕੀ ਤਾਲੇ ਤੂਲੇ ਤੋੜੇ ਪਰ ਟੁੱਟੇ ਨਹੀਂ ਉਹਨਾਂ ਕੋਲੋਂ।
ਸਰ, ਕੀ ਨਾਮ ਕੀ ਹੈ ਜੀ ਤੁਹਾਡਾ?
ਇਹ ਮੇਰਾ ਨਾਮ ਸ਼ਾਮ ਸਿੰਘ ਹੈ ਜੀ। ਹਾਂਜੀ।
ਤੇ ਸਰ, ਇਹ ਕਿੱਦਾਂ ਦੀ ਕਾਰਵਾਈ ਹੋਏਗੀ ਹੁਣ ਇਹਨਾਂ ਤੇ, ਕਿਉਂਕਿ ਇਹਨਾਂ ਨੇ ਕਈ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਨਾਕਾਮ ਰਹੇ, ਲੇਕਿਨ ਪਾਰਲਰ ਪਾਰਲਰ ਵਿੱਚ ਚੋਰੀ ਹੋ ਗਈ।
ਕੋਈ ਨਹੀਂ, ਹੁਣ ਤਫਤੀਸ਼ ਚੱਲਦੀ ਚਲੋ ਕੋਈ ਨਹੀਂ, ਤਫਤੀਸ਼ ਚੱਲਦੀ ਆ, ਹੁਣ ਦੇਖਦੇ ਆ ਕੋਈ ਨਾ ਕੋਈ ਚਾੜੇ ਕੋਈ ਅੜਿੱਕੇ। ਬਾਕੀ ਵੀ ਆਪਾਂ ਪੀਸੀਆਰ ਵਾਲੇ ਵੀ ਬਥੇਰਾ ਜ਼ੋਰ ਲਾਉਂਦੇ ਆ, ਰਾਤ ਘੁੰਮਦੇ ਰਹਿੰਦੇ ਆ ਪਰ ਮੌਕੇ ਕਦੀ ਉਧਰਲੇ ਪਾਸੇ ਕਰਦੇ, ਕਦੀ ਉਧਰਲੇ, ਕੋਈ ਆਪਣੇ ਧਿਆਨ 'ਚ ਜੇ ਆਇਆ ਕੋਈ ਨਾ ਕੋਈ ਜ਼ਰੂਰ ਕਾਰਵਾਈ ਕਰਾਂਗੇ।
ਜੀ, ਠੀਕ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤਰਾਨਵੇਂ।